ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਸੰਗਰੂਰ ਦੇ ਇੱਕ ਨਾਨਕਾਣਾ ਚੌਂਕ ਦੇ ਕੋਲ ਫ੍ਰੀ ਸਪਾ ਸੈਂਟਰ ਦੇ ਵਿੱਚ ਕਰਵਾਏ ਜਾ ਰਹੇ ਗਲਤ ਕੰਮ ਦੇ ਮਜਬੂਰ, ਲਾਚਾਰ ਅਤੇ ਲੜਕਿਆਂ ਨੂੰ ਸਪਾ ਕਰਵਾਉਣ ਦੇ ਆਉਣ ਵਾਲੇ ਬੰਦਿਆਂ ਨੂੰ ਸਾਹਮਣੇ ਪੇਸ਼ ਕੀਤਾ ਜਾਂਦਾ ਸੀ। ਇਹ ਲੜਕਿਆਂ ਦੇ ਨਜਾਇਜ਼ ਫਾਇਦੇ ਉਠਾਏ ਜਾਂਦੇ ਸਨ। ਜਦੋਂ ਇਸ ਸੰਬੰਧੀ ਪੁਲਿਸ ਨੂੰ ਮੁਖਬਰ ਤੋਂ ਪਤਾ ਲੱਗਿਆ ਤਾਂ ਉੱਥੇ ਦੀ ਰੇਡ ਕੀਤੀ ਗਈ, ਜਿੱਥੇ ਕਿ ਦੋ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜੋ ਕਿ ਹਰਿਆਣਾ ਦੇ ਨਾਲ ਸੰਬੰਧ ਰੱਖਦੇ ਹਨ, ਜਿਨ੍ਹਾਂ ਨੂੰ ਫੜ ਕੇ ਉਹਨਾਂ ਉੱਪਰ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ। ਇਸ ਸੰਬੰਧੀ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਉਹਨਾਂ ਦੇ ਮੁਖਬਰ ਤੋਂ ਇਤਲਾਹ ਮਿਲੀ ਸੀ ਕਿ ਸਪਾ ਸੈਂਟਰ ਦੇ ਵਿੱਚ ਮਜਬੂਰ ਲੜਕਿਆਂ ਦਾ ਫਾਇਦਾ ਉਠਾ ਕੇ ਉਹਨਾਂ ਤੋਂ ਗਲਤ ਜਿਸਮ ਫਰੋਸ਼ੀ ਦੇ ਧੰਦੇ ਕਰਵਾਏ ਜਾਂਦੇ ਸਨ। ਤੁਰੰਤ ਰੇਡ ਕੀਤੀ ਗਈ ਹੈ। ਸਾਨੂੰ ਦੋ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜੋ ਕਿ ਹਰਿਆਣਾ ਦੇ ਰਹਿਣ ਵਾਲੇ ਹਨ। ਲੜਕਿਆਂ ਦੇ ਬਿਆਨ ਵੀ ਅਸੀਂ ਰਿਕਾਰਡ ਕੀਤੇ ਗਏ ਹਨ। ਇਸ ਦੇ ਆਧਾਰ ਤੇ ਉਹਨਾਂ ਦੇ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਬਾਕੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ, ਜੋ ਤੁਹਾਡੇ ਸਾਹਮਣੇ ਲਿਆ ਕੇ ਇਸ ਸੰਬੰਧੀ ਇਤਲਾਹ ਦਿੱਤੀ ਜਾਵੇਗੀ। ਇਸ ਸੰਬੰਧੀ ਥਾਣਾ ਸਿਟੀ ਸੰਗਰੂਰ ਦੇ ਥਾਣਾ ਮੁਖੀ ਨੇ ਇਸ ਸੰਬੰਧੀ ਮੀਡੀਆ ਨਾਲ ਗੱਲਬਾਤ ਕੀਤੀ ਕਿ ਤਸਵੀਰਾਂ ਵਿੱਚ ਦੇਖ ਸਕਦੇ ਹੋ ਫੜੇ ਗਏ ਬੰਦਿਆਂ ਨੂੰ ਜੋ ਪੁਲਿਸ ਲੈ ਕੇ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਤੁਹਾਡੇ ਸਾਹਮਣੇ ਨਸ਼ਰ ਹੋ ਰਹੇ ਹਨ, ਜਿੱਥੇ ਕਿ ਇਹ ਜਿਹਾ ਗੋਰਖ ਧੰਦਾ ਆਮ ਤੌਰ ਤੇ ਕਈ ਇਲਾਕਿਆਂ ਦੇ ਵਿੱਚ ਫੈਲ ਵੱਧ ਰਿਹਾ ਹੈ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਪੁਲਿਸ ਅਧਿਕਾਰੀ।
ਜਿਹੜਾ ਸਪਾ ਸੈਂਟਰ ਤੇ ਰੇਡ ਹੋਈ ਸੀ, ਕਿੰਨੇ ਬੰਦੇ ਅਰੈਸਟ ਹੋਏ ਨੇ, ਕਿੰਨੇ ਦਾ ਮੁਕੱਦਮਾ ਮਾਮਲਾ ਦਰਜ ਕੀਤਾ?
ਜੀ, ਅਸੀਂ ਮੁਕੱਦਮਾ ਨੰਬਰ 117 10/6/2025 ਨੂੰ ਕੱਲ੍ਹ ਦਰਜ ਕੀਤਾ ਜੀ। ਇਹਦੇ 'ਚ ਅਸੀਂ ਮੋਰਲ ਟ੍ਰੈਫਿਕ ਐਕਟ 3 ਤੇ ਮੋਰਲ ਟ੍ਰੈਫਿਕ ਐਕਟ 5 ਲਾਇਆ ਜੀ। ਇਹਦੇ 'ਚ ਅਸੀਂ ਦੋ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ, ਜਿਨ੍ਹਾਂ 'ਚੋਂ ਇੱਕ ਅਮਿਤ ਕੁਮਾਰ ਆ ਜਿਹੜਾ ਮਾਲਕ ਆ ਜੀ ਤੇ ਜਿਹੜਾ ਪਾਣੀਪਤ ਦਾ ਰਹਿਣ ਵਾਲਾ, ਤੇ ਇੱਕ ਇਹਦਾ ਅੱਗੇ ਰੱਖਿਆ ਸੀਗਾ ਮੈਨੇਜਰ ਜੀ ਦੀਪ, ਦੀਪ ਪੁੱਤਰ ਸੁਰੇਸ਼, ਇਹ ਵੀ ਕਰਨਾਲ ਹਰਿਆਣਾ ਦਾ ਰਹਿਣ ਵਾਲਾ। ਇਹ ਦੋ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਤੇ ਜਿਹੜੇ ਮੈਨੇਜਰ ਦੀ ਕੱਲ੍ਹ ਅਰੈਸਟ ਹੋਈ ਹੈ ਜੀ ਇਹਦੇ 'ਚ।
ਤੇ ਮਾਲਕ ਦੀ ਅਰੈਸਟ ਵਾਲੀ ਬਾਕੀ ਹੈ?
ਮਾਲਕ ਦੀ ਅਰੈਸਟ ਬਾਕੀ ਹੈ।
ਕਿਸ ਤਰ੍ਹਾਂ ਦਾ ਉੱਥੇ ਧੰਦਾ ਕਰਦੇ ਸੀ ਜੇ ਕਿ ਕੋਈ ਰੂਮ ਪ੍ਰੋਵਾਈਡ ਕਰਾਉਂਦੇ ਸੀ ਜਾਂ ਕੋਈ ਉਹ ਕਰਦੇ ਸੀ ਜੀ?
ਸਾਨੂੰ ਮੁਖਬਰੀ ਮਿਲੀ ਸੀ ਕਿ ਜਿਹੜੇ ਇਹਨਾਂ ਨੇ ਫੇਰੀ ਟੇਲਜ਼ ਨਾਂ ਦਾ ਇੱਕ ਸਪਾ ਸੈਂਟਰ ਖੋਲ੍ਹਿਆ ਹੋਇਆ ਹੈ ਤੇ ਸਪਾ ਸੈਂਟਰ ਦੀ ਆੜ 'ਚ ਜਿਹੜੀਆਂ ਗਰੀਬ ਲਾਚਾਰ ਲੜਕੀਆਂ ਨੇ ਜਾਂ ਔਰਤਾਂ ਨੇ, ਉਹਨਾਂ ਨੂੰ ਆਪਦੇ ਦਫ਼ਤਰ ਬੁਲਾਉਂਦੇ ਤੇ ਇਹਨਾਂ ਤੋਂ ਸਪਾ ਕਰਵਾਉਣ ਆਉਂਦੇ ਲੜਕੇ ਜਾਂ ਲੜਕੀਆਂ, ਲੜਕੇ ਜਾਂ ਮਰਦਾਂ ਦੇ ਸਾਹਮਣੇ ਇਹਨਾਂ ਨੂੰ ਪੇਸ਼ ਕਰਕੇ ਤੇ ਉਹਨਾਂ ਨਾਲ ਦੇਹ ਵਪਾਰ ਦਾ ਧੰਦਾ ਚਲਾਇਆ ਜਾਂਦਾ ਜੀ ਇਹਨਾਂ ਦਾ।
ਕੀ ਮੌਕੇ ਵਾਰਦਾਤ ਤੇ ਕੋਈ ਫੜੇ ਵੀ ਗਏ ਨੇ ਜੀ, ਕੋਈ ਮੁੰਡੇ ਫੜੇ ਗਏ ਹੋਣ ਜਾਂ ਕੋਈ ਕੁੜੀਆਂ ਦੇ ਕੋਈ ਬਿਆਨ ਹੋਇਆ ਹੋਵੇ?
ਕੁੜੀਆਂ ਦੀਆਂ ਅਸੀਂ ਸਟੇਟਮੈਂਟਾਂ ਰਿਕਾਰਡ ਕੀਤੀਆਂ ਨੇ ਜੀ ਤੇ ਉਹਨਾਂ ਨੂੰ ਅਸੀਂ ਸਟੇਟਮੈਂਟਾਂ ਰਿਕਾਰਡ ਕਰਕੇ ਤੇ ਇਹਨਾਂ ਦੇ ਚੁੰਗਲ 'ਚੋਂ ਆਜ਼ਾਦ ਕਰਾ ਕੇ ਤੇ ਵਾਪਸ ਉਹਨਾਂ ਦੇ ਪਰਿਵਾਰਾਂ ਨੂੰ ਭੇਜ ਦਿੱਤਾ।
ਇਹ ਜਿਹੜੇ ਲੜਕੀਆਂ ਸੀ ਜੀ, ਕਿ ਉਹਨਾਂ ਪੈਸੇ ਝਾਂਸਾ ਦਿੰਦੇ ਸੀ ਜਾਂ ਉਹਨਾਂ ਤੋਂ ਬਲੈਕਮੇਲ ਕਰਦੇ ਜਾਂ ਕੋਈ ਜਬਰੀ ਕੰਮ ਕਰਾਉਂਦੇ ਸੀ?
ਇਹਦੀ ਤਫਤੀਸ਼ ਚੱਲ ਰਹੀ ਹੈ ਜੀ, ਜਿਹੜੀ ਕੋਈ ਵੀ ਗੱਲ ਸਾਹਮਣੇ ਆਏਗੀ ਉਹਦੀ ਬਣਦੀ ਕਾਰਵਾਈ ਕੀਤੀ ਜਾਏਗੀ।